ਪੈਲੀ ਡੇਢ ਸੌ ਕਿੱਲਾ ਖਤਮ ਹੋ ਗਿਆ ਸਾਡਾ ਝੋਨਾ। ਪੈਲੀ ਡੇਢ ਸੌ ਕਿੱਲਾ ਖਤਮ ਹੋ ਗਿਆ ਸਾਡਾ ਝੋਨਾ। ਮਰੇ ਪਏ ਤੇਈ ਦੇ ਮਰੇ ਹਾਂ, ਤੇਈ ਦੇ ਫਿਰ ਹੁਣ ਪੰਜੀ ਚ ਵੀ ਮਰ ਗਏ ਅਸੀਂ।
ਜਾਂ ਬੁੜੀ ਆਪਣੀ ਫੜ ਕੇ ਲਿਆ।
ਹਾਂਜੀ।
ਹੜ੍ਹਾਂ ਦੀ ਮਾਰ ਪੰਜਾਬ 'ਚ ਦਿਨ ਬਾਏ ਦਿਨ ਵੱਧਦੀ ਜਾ ਰਹੀ ਆ। ਇਹ ਪ੍ਰਵਾਸੀ ਵਿਚਾਰੇ ਪਿਛਲੇ ਦੋ ਦਿਨ ਤੋਂ ਭੁੱਖੇ ਪਿਆਸੇ ਰਹਿ ਰਹੇ ਸੀਗੇ। ਪੰਜਾਬ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਟਾਹਲੀ ਪਿੰਡ ਦੇ ਵਿੱਚ ਇਹ ਜਿਹੜਾ ਹਾਦਸਾ ਹੋਇਆ ਸੀ, ਇਹ ਖੇਤਾਂ ਦੇ ਖੇਤ, ਘਰਾਂ ਦੇ ਘਰ ਭਰ ਗਏ। ਅਤੇ ਸਾਰੀ ਵੀਡੀਓ ਤੁਸੀਂ ਫੁੱਲ ਦੇਖਿਓ, ਤੁਹਾਨੂੰ ਦੱਸਾਂਗੇ ਕਿੰਨੇ ਬੰਦਿਆਂ ਨੂੰ ਰੈਸਕਿਊ ਕੀਤਾ ਬਾਬਾ ਦੀਪ ਸਿੰਘ ਸੇਵਾ ਦਲ ਨਾਲ ਰਲ ਕੇ। ਮੋਟਰਾਂ ਤੱਕ ਪਾਣੀ ਦੇ ਵਿੱਚ ਡੁੱਬ ਗਈਆਂ ਆ, ਘਰ ਡੁੱਬ ਗਏ, ਸਭ ਕੁਛ ਬਰਬਾਦ ਹੋ ਰਿਹਾ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਜਦੋਂ ਸਵੇਰ ਹੋਈ ਤਾਂ ਪਤਾ ਲੱਗਾ ਹੁਸ਼ਿਆਰਪੁਰ ਦਾ ਪਿੰਡ ਟਾਹਲੀ, ਇੱਥੇ ਰਾਤ ਯਕਦਮ ਪਾਣੀ ਆਉਣ ਕਰਕੇ ਬਹੁਤ ਪਰਿਵਾਰ ਪਾਣੀ 'ਚ ਫਸ ਗਏ। ਲੋਕ ਪ੍ਰਵਾਸੀ ਮੋਟਰਾਂ 'ਤੇ ਫਸ ਗਏ। ਕਈ ਤਾਂ ਦੋ ਦੋ ਦਿਨ ਤੋਂ ਕਹਿੰਦੇ ਉੱਧਰ ਹੀ ਸੀਗੇ। ਰਾਤ ਯਕਦਮ ਪਾਣੀ ਇੰਨਾ ਕੁ ਵੱਧ ਗਿਆ ਕਿ ਪਤਾ ਹੀ ਨਹੀਂ ਲੱਗਾ। ਪ੍ਰਸ਼ਾਸਨ ਦਾ ਫੋਨ ਆਇਆ ਬਾਬਾ ਦੀਪ ਸਿੰਘ ਸੇਵਾ ਦਲ ਨੂੰ, ਭਾਜੀ ਉਹਨਾਂ ਨਾਲ ਗੱਲਬਾਤ ਹੋਈ ਅਤੇ ਰੈਸਕਿਊ ਕਰਨ ਚੱਲੇ ਹਾਂ ਜੀ। ਜਿਹੜੇ ਲੋਕ ਉੱਥੇ ਰਹਿੰਦੇ ਆ, ਲੇਡੀਜ਼ ਵੀ ਆ, ਬੱਚੇ ਵੀ ਆ, ਨਾਲ ਪੰਚ ਸਾਹਿਬ ਵੀ ਆ, ਅਤੇ ਜਾ ਕੇ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਕਿਹੋ ਜਿਹਾ ਮਾਹੌਲ ਵਾ, ਕਿਵੇਂ ਉੱਥੇ ਉਹ ਰਹਿ ਰਹੇ ਸੀਗੇ।
ਨਹੀਂ ਤੇ ਆਹ ਨਾਲੇ ਥਾਣੀ ਸਹੀ ਨਹੀਂ ਆ, ਪਾਣੀ ਬਹੁਤਾ ਇੱਧਰ ਨੂੰ ਆਉਣ ਦੋ ਤੁਸੀਂ।
ਕਿਸਾਨ ਨੂੰ ਹਰ ਵਾਰ ਮਾਰ ਪੈਂਦੀ ਆ। ਇੱਥੇ ਸਾਡੇ ਕੋਲ ਬਹੁਤ ਸਾਰੇ ਅਜਿਹੇ ਲੋਕ ਆ ਕੇ ਮਿਲੇ ਜਿਨ੍ਹਾਂ ਦੀ ਕਿਸੇ ਦੀ ਡੇਢ ਸੌ ਕਿੱਲਾ ਫਸਲ ਖਰਾਬ ਹੋ ਗਈ, ਕਿਸੇ ਦੀ ਸੌ ਕਿੱਲੇ ਫਸਲ ਬਰਬਾਦ ਹੋ ਗਈ। ਪਾਣੀ 'ਚ ਵੀ ਕਿਸ਼ਤੀ ਚਲਾਉਣੀ ਸੌਖੀ ਨਹੀਂ ਹੈਗੀ। ਝੋਨਾ ਕਿਸੇ ਵੇਲੇ ਆ ਕੇ ਪੱਖੇ 'ਚ ਫਸ ਜਾਂਦਾ, ਫਿਰ ਸਾਫ਼ ਵੀ ਕਰਨਾ ਪੈਂਦਾ ਆ। ਇਹ ਨਾਲ ਦੋ ਸਾਡੇ ਨਾਲ ਪੰਚ ਸਾਹਿਬ ਚੱਲੇ ਆ, ਨਾਲ ਇੱਕ ਮੁੰਡਾ ਚੱਲਾ, ਇਹਨੂੰ ਰਸਤਾ ਪਤਾ ਆ ਕਿਉਂਕਿ ਪਾਣੀ ਇੰਨਾ ਕੁ ਉੱਪਰ ਹੋ ਚੁੱਕਾ ਆ, ਜਿਹੜੀਆਂ ਮੋਟਰਾਂ ਆ ਉਹ ਵੀ ਬਿਲਕੁਲ ਥੱਲੇ ਆ, ਪਤਾ ਨਹੀਂ ਲੱਗਦਾ ਕਿਸੇ ਵੇਲੇ ਤਾਂ ਕਿਸ਼ਤੀ ਦੇ ਥੱਲੇ ਫਸ ਜਾਂਦੀ ਆ। ਤਾਂ ਕਰਕੇ ਫਿਰ ਨਾਲ ਜਾ ਰਹੇ ਆ ਦੱਸਣ ਵਾਸਤੇ ਰਾਹ ਕਿੱਧਰ ਨੂੰ ਆ। ਪਾਣੀ ਦਾ ਵਹਾਅ ਦੇਖ ਲਓ, ਕਿਤੇ ਬਾਰਾਂ ਫੁੱਟ ਪਾਣੀ ਚੜ੍ਹਿਆ ਹੋਇਆ, ਕਿਤੇ ਅੱਠ ਫੁੱਟ ਪਾਣੀ ਚੜ੍ਹਿਆ ਹੋਇਆ ਆ। ਇੱਦਾਂ ਕਲਿੱਪ ਲੈ ਲੈਂਦਾ ਨਾ। ਭਾਜੀ ਹੁਣ ਦੱਸੋ ਕੀ ਰਾਤ ਕੀ ਘਟਨਾ ਹੋਈ, ਯਕਦਮ ਪਾਣੀ ਸੁੱਤੇ ਪਏ ਵੱਧ ਗਿਆ?
ਪਾਣੀ ਜਿੱਦਾਂ ਵੀਰ ਪਿਛਲੇ ਸੋਲਾਂ ਪੰਦਰਾਂ ਸੋਲਾਂ ਦਿਨਾਂ ਤੋਂ ਜਾਂ ਤਕਰੀਬਨ ਵੀਹ ਦਿਨ ਤੋਂ ਹੀ ਸਾਡੇ ਜਿਹੜਾ ਇੱਥੇ ਪਾਣੀ ਫਿਰਨ ਡਿਆ ਵਾ।
ਅੱਛਾ।
ਮਤਲਬ ਆਹ ਤੁਸੀਂ ਦੇਖ ਲਓ, ਝੋਨਾ ਮਾਰੋ ਇੱਧਰ ਨੂੰ ਮਾਰ ਲਓ, ਜਿੱਦਾਂ ਪਾਣੀ ਆ ਲੈਵਲ ਥੋੜਾ ਸੀ, ਜਿੱਦਾਂ ਲੰਘ ਹੋ ਜਾਂਦਾ ਸੀ ਨਾ ਕਿ ਪੱਠਿਆਂ ਦੱਥਾ ਵੀ ਲੈ ਆਉਂਦੇ, ਗੁੱਜਰ ਡੰਗਰ ਵੀ ਚਾਰ ਲਿਆਉਂਦੇ ਸੀ।
ਹਾਂ, ਠੀਕ ਆ। ਜੀ। ਹਾਂ।
ਇਹਨਾਂ ਦੀ ਉਸੇ ਪਰਮਲ ਸਬਜ਼ੀ ਪਈਆਂ ਦੀ ਜਿੱਦਾਂ।
ਅੱਛਾ ਜੀ।
ਜਿੱਦਾਂ ਸਬਜ਼ੀਆਂ ਲਾਈਆਂ ਹੋਈਆਂ ਏ।
ਅੱਛਾ ਜੀ।
ਉਧਰ ਗੋਭੀ ਲਾਈ, ਉਹ ਮਤਲਬ ਆਪਣੀ ਇੱਕ ਸਬਜ਼ੀ ਗੋਡਣ ਗਾਡਣ ਗਏ, ਜਿੱਦਾਂ ਉਹਨਾਂ ਨੇ ਮੰਨਦੇ ਵੀ ਪਾਣੀ ਹੁਣ ਘੱਟ ਹੀ ਜਾਣਾ ਵਾ, ਤੇ ਸਾਮੀ ਆਏ ਹੀ ਨਹੀਂ, ਤੇ ਰਾਤ ਤੋਂ ਰਾਤ ਪਾਣੀ ਵੱਧ ਗਿਆ, ਸੁੱਤੇ ਪਾਣੀ ਵੱਧ ਗਿਆ।
ਤੇ ਹਾਂ, ਸੁੱਤਿਆਂ ਪਿਆ ਪਾਣੀ ਵੱਧ ਗਿਆ।
ਜਦੋਂ ਉੱਠੇ ਆ ਤਾਂ ਉਦੋਂ ਉਹਨਾਂ ਨੇ ਸਾਨੂੰ ਫੋਨ ਕੀਤੇ ਆ, ਫਿਰ ਤੁਹਾਨੂੰ ਅਸੀਂ ਫੋਨ ਲਾਇਆ ਵੀ ਚਲੋ ਆਪਣੇ ਬੰਦੇ ਕੱਢ ਕੇ ਲਿਆਈਏ।
ਆਹੋ, ਬੰਦੇ ਮਾਨ ਆ ਜਾ, ਟਰਾਲੀ ਲੈ ਕੇ ਆਉਂਦੇ ਆ।
ਦੋਸਤੋ, ਇਹ ਹਾਲਾਤ ਵਾ ਹੁਸ਼ਿਆਰਪੁਰ ਦਾ ਟਾਹਲੀ ਪਿੰਡ ਵਾ, ਇਹ ਮੰਡ ਏਰੀਆ ਆ।
ਟਾਹਲੀ ਪਿੰਡ ਹੁਸ਼ਿਆਰਪੁਰ ਜ਼ਿਲ੍ਹੇ ਦਾ ਅਖੀਰਲਾ ਪਿੰਡ ਆ ਇਹ ਟਾਹਲੀ ਮੰਡਵਾ, ਇਹਨੂੰ ਕਹਿੰਦਾ ਰੌਲਾ ਟਾਹਲੀ ਜੀ।
ਅੱਛਾ ਜੀ। ਨਹੀਂ ਨਹੀਂ,
ਨਹੀਂ ਹਾਂ, ਇੱਧਰੋਂ ਜਾਣਾ ਚੂਰ ਸਿੰਘ ਵਾਲੇ ਪਏ, ਉਹਨਾਂ ਨੂੰ ਪਏ ਪਏ ਤੇ ਹੀ ਰੱਖਣਾ ਵਾ, ਪਏ ਤੋਂ ਹੈ ਨਹੀਂ ਮੁੜ ਜੂ ਚੰਗਾ, ਉਹ ਫਸ ਜਾਂਦਾ ਝੋਨਾ ਦੇ।
ਇਹ ਥੋੜ੍ਹਾ ਜਿਹਾ ਇਹਨੂੰ ਰੱਖ ਆਇਆ। ਇਹ ਜਿਹੜੇ ਭਾਜੀ ਇੰਜਣ ਪੈਟਰੋਲ ਦੇ ਕੇ ਮਤਲਬ
ਪੈਟਰੋਲ ਤੇ ਭਾਜੀ, ਪੈਟਰੋਲ ਤੇ ਆ ਜੀ। ਇਹ ਕਿੰਨੇ ਕ ਲੋਕ ਆ ਜੀ ਇੱਧਰ?
ਇੱਥੇ ਘੱਟ ਤੋਂ ਘੱਟ ਜੀ ਪੰਦਰਾਂ ਵੀਹ ਬੰਦੇ ਹੈਗੇ ਮੰਡ 'ਚ ਸਾਰੇ।
ਚਾਰ ਪੰਜ ਘਰ ਹੈਗੇ ਆ।
ਹਾਂਜੀ, ਚਾਰ ਪੰਜ ਘਰ ਆ।
ਦੋਸਤੋ, ਇਹ ਜਾ ਰਹੇ ਆ ਜੀ, ਚਾਰ ਪੰਜ ਘਰ ਜਿਹੜੇ ਲੋਕ ਫਸੇ ਪਏ ਆ। ਰਾਤ ਮੀਂਹ ਕਾਰਨ ਪਤਾ ਨਹੀਂ ਲੱਗਾ ਕਹਿੰਦੇ ਕਿਹੜੇ ਵੇਲੇ ਪਾਣੀ ਆ ਗਿਆ, ਉਹਦੇ ਕਰਕੇ ਬਹੁਤ ਜ਼ਿਆਦਾ ਨੁਕਸਾਨ ਵੀ ਹੋ ਗਿਆ। ਕਿਉਂਕਿ ਰਾਤ ਜਿਹੜਾ ਕੱਲ ਚੱਕੀ ਪੁਲ, ਤੁਸੀਂ ਰਾਤ ਕੱਲ ਵੀਡੀਓ ਕਾਫੀ ਦੇਖ ਰਹੇ ਹੋ, ਉਹਦਾ ਸਾਰਾ ਹੀ ਪਾਣੀ ਜਦੋਂ ਆਉਂਦਾ ਆ ਤਾਂ ਟਾਂਡੇ ਦੇ ਵਿੱਚੋਂ ਨਿਕਲ ਜਿਹੜਾ ਬਿਆਸ ਦਰਿਆ ਹਰਗੋਬਿੰਦਪੁਰ ਆ, ਉਹਨੂੰ ਮਾਰ ਕਰਦਾ ਆ, ਤੇ ਉਹਨੂੰ ਮਾਰ ਕੀਤੀ ਵੀ ਆ। ਇਹ ਤੁਸੀਂ ਦੇਖ ਲਓ ਕਿ ਕੀ ਹਾਲ ਹੋ ਗਿਆ ਘਰਾਂ ਦਾ, ਮੋਟਰਾਂ ਦਾ।
ਭਾਈ ਬੂਟਿਆਂ
ਇੱਧਰ ਵੀ ਰੱਖਣਾ ਵਾ ਝੁਕਾਏ ਇਹਦੇ ਨਾਲ ਨਾਲ ਆਹ ਰਾਹ ਵਾ, ਇੱਧਰ ਕੀਤਾ ਫਿਰ ਝੋਨਾ ਅੜ ਜਾਣਾ। ਆਹ ਮੇਰਾ ਵੀ ਸਾਰਾ ਝੋਨੇ ਦਾ ਏਰੀਆ, ਸਬਜ਼ੀ ਜਿੱਦਾਂ ਆਹ ਗੁੱਜਰਾਂ ਨੇ ਤੁਹਾਨੂੰ ਅੱਗੇ ਡੇਰੇ ਦਿਖਾਵਾਂਗੇ, ਸਾਡੇ ਘੱਟੋ ਘੱਟ ਪੰਜਾਹ ਡੇਰੇ ਹੋਣੇ ਆ ਗੁੱਜਰਾਂ ਦੇ ਇੱਥੇ।
ਅੱਛਾ ਜੀ, ਅੱਛਾ
ਉਹ ਪਹਿਲਾਂ ਚਲੋ ਨਿਕਲ ਗਏ ਤੇ ਡੰਗਰ ਚਾਰਨ ਉਦਾਂ ਰੋਜ਼ ਹੀ ਆਉਂਦੇ। ਆਪਣਾ ਉਹ ਇਲਾਕਾ ਉੱਚਾ, ਤੁਸੀਂ ਵੇਖ ਲੈਣਾ ਗਾੜੀਆਂ ਵੀ ਉੱਚਾ ਵਾ। ਇਹ ਕਰਕੇ ਉਹ ਜਿਹੜੇ ਬੰਦੇ ਆਪਣੇ ਡੇਰੇ ਤੇ ਆਪਣਾ ਡੇਰਾ ਹੀ ਬੈਠੇ ਵੀ ਚੱਲ ਕੰਮਕਾਰ ਕਰਨਾ, ਕੀ ਕਰਨਾ ਫਿਰ ਡੰਗਰ ਵੱਛਾ ਵੀ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੈਸਕਿਊ ਆਪਰੇਸ਼ਨ ਚਾਲੂ ਆ। ਟਾਹਲੀ ਪਿੰਡ ਦੇ ਵਿੱਚ ਤੇਰਾਂ ਚੌਦਾਂ ਬੰਦੇ ਫਸ ਚੁੱਕੇ ਆ, ਜਿਨ੍ਹਾਂ ਨੂੰ ਕੱਢਣ ਜਾ ਰਹੇ ਆ। ਰਾਤ ਮੁਕੇਰੀਏ ਸੀਗੇ ਤੇ ਹੁਣ ਜਿੱਥੇ ਕੱਢ ਕੇ ਇੱਥੋਂ ਕੱਢ ਕੇ ਪਹਿਲਾਂ ਅਬਦੁੱਲਾਪੁਰ ਕੱਢ ਕੇ ਆਏ ਆ, ਹੁਣ ਟਾਹਲੀ ਪਿੰਡ ਚੋਂ ਫੋਨ ਆਏ ਸੀ। ਇੱਥੇ ਤੇ ਸਾਡੀਆਂ ਤੇਜ਼ ਵੀ ਸੇਵਾਵਾਂ ਚੱਲੀਆਂ। ਹੁਣ ਜਿਹੜਾ ਐਤਕੀ ਫਿਰ ਤੇਰਾਂ ਚੌਦਾਂ ਬੰਦੇ ਡੇਰਿਆਂ 'ਚ ਫਸੇ ਹੋਏ ਆ, ਉਹਨਾਂ ਨੂੰ ਕੱਢਣ ਜਾ ਰਹੇ ਆ। ਬਣੇ ਰਹੋ, ਤੁਹਾਨੂੰ ਜ਼ਰੂਰ ਦਿਖਾ ਲਾਂਗੇ ਕਿੱਦਾਂ ਕਿੱਦਾਂ ਕੱਢ ਕੇ ਰੈਸਕਿਊ ਕਰਾਂਗੇ।
ਇਹਦੇ ਕਿਸਾਨ ਗਾੜੀ ਉਹ ਫਿਰ ਕੀਤਾ ਇੱਥੇ ਖਿਲਾਰੋ ਉਹਨਾਂ ਨੂੰ, ਆਉਂਦੇ ਉਹਨਾਂ ਨੂੰ ਸਿੱਧੇ ਪਾ ਦਿੰਦੇ ਆ।
ਆਪਾਂ ਪਤਾ ਕੀ ਕਰੀਏ,
ਹਾਂ
ਹਾਂਜੀ।
ਉਹ ਜਿਹੜੇ ਬੂਟੇ ਨਿੱਕੇ ਸਫੈਦਿਆਂ ਚੋਂ ਦੋਵੇਂ ਚ ਸੁੱਟ ਲਈਏ
ਆਹੋ, ਦੋਵੇਂ ਚ ਦੋਵੇਂ ਚ
ਉਹਦੇ ਤਾਂ।
ਪਾਣੀ ਗਾੜੀ ਘੱਟ
ਇਹ ਭਾਜੀ ਪਰਿਵਾਰ ਦੋਨੇ ਅਲੱਗ-ਅਲੱਗ ਵਾ?
ਹਾਂਜੀ ਹਾਂਜੀ,
ਪਰਿਵਾਰ ਬੜੇ ਆ ਘੱਟੋ ਘੱਟ।
ਇਹ ਕਿੱਧਰ ਫਸੇ ਹੋ ਆ?
ਹਾਂਜੀ, ਇੱਕ ਉੱਧਰ ਫਸਿਆ ਵਾ ਤੇ ਇੱਕ ਉਹ ਗਾੜੀ ਡੇਰੇ ਤੇ ਫਸੇ ਆ।
ਅੱਛਾ, ਡੇਰੇ ਤੇ ਨਾ।
ਹਾਂਜੀ, ਇੱਧਰ ਰੋਕ ਲਓ ਇੱਕ ਮਿੰਟ, ਉਹਨਾਂ ਨੂੰ ਸਮਝਾ ਦਈਏ।
ਇੱਥੇ ਰੋਕ ਲਿਓ ਭਾਜੀ।
ਰੋਕ ਲਈ ਵੀਰੇ।
ਆ ਕਿਹੜੇ ਕਿਹੜੇ ਡੇਰਿਆਂ ਦੇ ਵਿੱਚ ਆ ਜਿਨ੍ਹਾਂ ਦੇ ਨਾਮ ਆ, ਕਿੱਥੇ ਕਿੱਥੇ ਫਸੇ ਆ ਬੰਦੇ? ਕਿਹੜੇ ਡੇਰੇ 'ਚ ਚਾਰ ਬੰਦੇ?
ਇਹਦੇ ਸ-
ਹਾਂਜੀ, ਹਾਂ,
ਇੱਕ ਹਰਜਿੰਦਰ ਸਿੰਘ ਦੇ ਨਾਂ ਦੇ, ਇੱਕ ਆ ਭਾਜੀ ਹੁਣੀ ਆ ਨਾਲ ਹੀ ਬਿੱਟੂ ਮੈਂਬਰ।
ਸੁਰਿੰਦਰ ਸਿੰਘ ਪੰਚਾਇਤ ਮੈਂਬਰ ਜੀ।
ਤੁਹਾਡੇ ਕਿੰਨੇ ਅਹ, ਪੰਜਾਬ ਮੈਂਬਰ ਸਾਹਿਬ ਡੇਰੇ?
ਸਾਡੇ ਚਾਰ ਕੁ ਬੰਦੇ ਆ ਜੀ।
ਬਾਕੀ ਬਾਰਾਂ ਬੰਦੇ ਕਿੱਥੇ ਆ?
ਬਾਰਾਂ ਤੋਂ ਚੌਦਾਂ ਨਾਲ ਨਿਆਣੇ ਵੀ ਹੈਗੇ ਆ।
ਜਿੰਦਰ ਸਿੰਘ ਦੇ
ਨਿਆਣੇ ਉਹ ਯਾਰ ਉਹਨਾਂ ਨੂੰ ਦੱਸਿਆ ਨਹੀਂ ਵੀ ਤੁਸੀਂ ਬੰਦਿਆਂ ਨੇ ਆਉਣਾ ਚਾਹੀਦਾ।
ਹਾਂ, ਇਹ ਪੰਦਰਾਂ ਵੀਹ ਬੰਦੇ। ਮੈਂ ਤੁਹਾਨੂੰ ਬਾਬਾ ਜੀ ਕਹਿਣੇ ਵੀ ਦੱਸਿਆ, ਮਤਲਬ ਆਹ ਜਿਹੜਾ ਇਲਾਕਾ ਵੇਖਣ ਡਿਆ, ਸਾਡਾ ਇਲਾਕਾ ਉੱਚਾ ਵਾ,
ਮੇਰੇ ਪਿੱਛੇ ਮੋੜਨੀ ਪੈਣੀ ਭਾਈ।
ਹਾਂ,
ਇੱਧਰ ਨੂੰ ਮੋੜਨੀ ਬਣੀ ਖਿਲਾਰ ਲਾ ਮੇਰਾ ਵੀਰ ਇੱਥੇ।
ਤੇ ਯਕਦਮ ਪਾਣੀ ਆਂਦੇ।
ਇਹ ਰਾਤੋਂ ਰਾਤ ਯਕਦਮ ਵਧਿਆ।
ਸੁੱਤੇ ਪਏ ਪਾਣੀ ਕਹਿੰਦੇ ਵੱਧ ਗਿਆ ਰਾਤ।
ਵਾਹਿਗੁਰੂ, ਪਾਣੀ ਅੱਠ ਅੱਠ ਕਿਤੇ ਅੱਠ ਅੱਠ ਦਸ ਦਸ ਫੁੱਟ ਆ ਕਿਤੇ ਛੇ ਫੁੱਟ।
ਤੁਹਾਨੂੰ ਦੱਸਣ ਡਿਆ ਪੰਦਰਾਂ ਸੋਲਾਂ ਵੀਹ ਦਿਨ ਤੁਹਾਡੇ ਪਾਣੀ ਚੱਲਣ ਡਿਆ ਵਾ ਇੱਥੇ ਥੋੜਾ ਥੋੜਾ।
ਅੱਛਾ ਜੀ, ਅੱਛਾ ਜੀ।
ਮਤਲਬ ਇੱਧਰ ਆਹ ਜਿਹੜਾ ਪਿਆ ਸੀ ਰੋਜ਼ ਹੀ ਜਾਈਦਾ ਹੀ ਆ ਆਪਣੇ ਆਹ ਸਾਰੀਆਂ ਫਸਲਾਂ ਆਪਣੀ ਇੱਧਰ ਵੇਖਣ ਆ, ਤੁਸੀਂ ਦੇਖਣ ਡੇ ਆ। ਪਰ ਪਾਣੀ ਜਿਹੜਾ ਅੱਜ ਜਿਹੜਾ ਪਾਣੀ ਵਧਿਆ ਯਕਦਮ ਹੀ ਜਿਹੜਾ ਚੜਾ ਕਰ ਗਿਆ ਰਾਤੋਂ ਰਾਤ, ਤਾਂ ਕਰਕੇ ਸਵੇਰੇ ਫੋਨ ਆ।
ਹੈਲੋ,
ਰਾਤੋਂ ਰਾਤ ਹਨਾ, ਪਤਾ ਨਹੀਂ ਲੱਗਾ।
ਹਾਂ, ਰਾਤੋਂ ਰਾਤ ਹੀ।
ਆ ਪਿਆ ਰਹਿ ਗਿਆ ਨਾ ਇੱਥੋਂ ਆਉਣ ਨਾਲ।
ਆਹੋ ਆ ਗਏ ਆ, ਹੁਣ ਮਜ਼ਾਕ ਕਰਦੇ ਆ। ਮੈਂ ਕਿਹਾ ਮੈਨੂੰ ਤਾਂ ਦੱਸਿਆ ਕਿ ਉਹਦੇ ਕੋਈ ਚੋਰੀਆਂ ਕਰਦੇ ਬੰਦੇ, ਕੋਈ ਬੰਦੇ ਬੰਦੇ ਕੋਈ ਚੋਰੀਆਂ ਵੀ ਕਰਦੇ ਆ?
ਆ ਵਿੱਚੋਂ ਬੋਰਡ ਕੱਢਣੀ ਦੇਖੋ ਸੌਖੀ ਆ ਕਿਤੇ ਸਫੈਦੇ।
ਕੌਣ ਕਹਿੰਦਾ ਤੁਹਾਡੇ ਪਿੰਡੋਂ ਇੱਕ ਬੰਦਾ ਕਹਿੰਦਾ
ਉਹ ਚੋਰੀਆਂ ਕੀ ਕਰਨੀਆਂ, ਉਹਦੇ ਆਪਣੇ ਮਰੇ ਜਾਨ ਲੁਕਾਉਣ ਦੇ ਵਿਚਾਰੇ। ਉਸੇ ਪਿੰਡ ਲੋਕੀ ਭਰ ਭਰ ਗੱਲਾਂ ਕਰੀ ਜਾਂਦੇ, ਕੋਈ ਗੱਲਬਾਤ ਨਹੀਂ।
ਆਹ ਗੱਲਾਂ ਕਰੀ ਜਾਂਦੇ ਉਹਦੇ ਭੈਣ।
ਅੱਜ ਝੁੱਗੀਆਂ ਵੇਖ ਲਓ, ਸਬਜ਼ੀ ਵਾਲਿਆਂ ਨੇ ਵਿਚਾਰਿਆਂ ਨੇ ਠੇਕੇ ਤੇ ਪੈਲੀ ਲੈ ਕੇ ਜਿੱਦਾਂ ਆਪਣੇ ਪਾਇਆ, ਉਹ ਵੇਖ ਲਓ ਸਮਾਨ ਵੀ ਅੰਦਰ ਸਾਰਾ ਕੁਝ ਅੰਦਰ ਹੀ ਰਹਿ ਗਿਆ ਜੀ।
ਯਾਰ ਝੋਨਾ ਬਚਿਆ ਜੋ।
ਹੈਲੋ, ਠੀਕ ਠੀਕ। ਉਹ ਵੇਖ ਲਓ ਸੁੱਤੇ ਹੀ ਰਹਿ ਗਏ, ਰਾਤ ਦਾ ਪਾਣੀ ਇੱਥੇ ਨਹੀਂ, ਉਹ ਵੇਖ ਕਬੂਤਰਾਂ ਉੱਦਾਂ ਹੀ ਲੱਗਾ ਸੀ।
ਉਹ ਬੰਦਾ ਉਹਨੂੰ ਪੁੱਛ ਲਓ ਜਾਣਾ ਉਹਨਾਂ।
ਆ ਇੱਥੇ ਹੀ ਆ ਨਾ,
ਉਹ ਜਾਣਾ, ਉਹ ਜਾਣਾ ਪਿੰਡ,
ਇੱਥੇ ਇੱਥੇ ਰੱਖਿਆ ਭਾਜੀ।
ਉਹਨਾਂ ਨੂੰ ਬਿਠਾ ਹੋ ਗਿਆ ਇਹਨਾਂ ਨੂੰ ਸੱਦੇ ਤੇ ਤੂੰ
ਭਾਜੀ ਰਾਤ ਦੇ ਫਸੇ ਪਏ ਜੀ, ਯਕਦਮ ਪਾਣੀ ਵੱਧ ਗਿਆ।
ਰਾਤ ਦੀ ਰਾਤ ਹੀ ਯਕਦਮ ਵਧਿਆ ਪਾਣੀ ਭਾਜੀ।
ਅੱਛਾ ਜੀ,
ਹਾਂਜੀ, ਬਹੁਤ ਜ਼ਿਆਦਾ ਪਾਣੀ ਆ, ਯਕਦਮ ਆ ਗਿਆ ਜੀ। ਹਾਂਜੀ,
ਕਿੰਨੇ ਬੰਦੇ ਫਸੇ ਆ ਬਾਈ?
ਕਿੰਨੇ ਕੁ ਪਰਿਵਾਰ,
ਇੱਥੇ ਹੈਗੇ ਜੀ ਅਸੀਂ ਛੇ ਜੀ ਆ।
ਗੱਡੀ ਵੀ ਵਿੱਚੇ ਰਹਿ ਜਾਣੀ ਹੁਣ।
ਗੱਡੀ ਦੇ ਭਾਜੀ ਐਂਡ ਟੁੱਟਾ, ਗੱਡੀ ਨਿਕਲੀ ਨਹੀਂ ਸਾਡੇ ਤੋਂ। ਤੇ ਖਾਦ ਦਵਾਈ ਲੱਖ ਰੁਪਏ ਦਾ ਵਿੱਚ ਸਮਾਨ ਵੇਖ ਲਓ ਭਾਵੇਂ। ਖਾਦ ਦਵਾਈ ਵੇਖੋ ਮੇਰੀ ਲੱਖ ਰੁਪਏ ਦੀ ਵਿੱਚੇ ਪਈ ਜੀ ਗੱਡੀ 'ਚ।
ਕੀ ਇੱਥੇ ਸਬਜ਼ੀ ਦਾ ਕੰਮ ਕਰਦੇ ਕਰਦਾ ਕਿਤੇ?
ਨਹੀਂ, ਝੋਨੇ ਦਾ ਕੰਮ ਕਰਦੇ, ਪੰਜਾਹ ਕਿੱਲੇ ਝੋਨਾ ਮੇਰਾ ਮਰ ਗਿਆ, ਖਤਮ ਹੋ ਗਿਆ।
ਅੱਛਾ, ਝੋਨਾ ਇੱਥੇ ਦਾ।
ਹਾਂਜੀ, ਇੰਨੀਆਂ ਸੈਦਾਂ ਪਿੰਡ ਹੈ ਜੀ ਪਾਰੂ।
ਕਿਹੜਾ ਪਿੰਡ ਤੁਹਾਡਾ? ਪਾਰੋਂ ਉਧਰੋਂ ਉੱਥੇ
ਹਾਂਜੀ, ਅੰਮ੍ਰਿਤਸਰ ਜ਼ਿਲ੍ਹਾ ਆਪਣਾ।
ਤੇ ਇੱਥੇ ਟਾਹਲੀ ਪਿੰਡ ਤੁਸੀਂ ਮਾਮਲੇ ਤੇ ਲਈ ਜ਼ਮੀਨ?
ਨਹੀਂ, ਇਹ ਠੇਕੇ ਤੇ ਪੈਲੀਆਂ ਜੀ ਸਾਡੇ ਕੋਲ,
ਅੱਛਾ, ਠੇਕੇ ਦੇ ਮਾਮਲੇ
ਆਹ ਮਾਮਲੇ
ਸਾਰੀਆਂ ਠੇਕੇ ਤੇ।
ਠੇਕੇ
ਇੱਥੇ ਰਹਿੰਦੇ ਹਨ ਤੀਹ ਬੱਤੀ ਸਾਲ ਨੇ ਇੱਥੇ ਕੰਮ ਕਰਦਿਆਂ ਨੂੰ, ਤੇ ਤਿੰਨ ਸਾਲ ਹੋ ਗਏ ਨੇ ਇਤਨੇ ਬਰਬਾਦੀ ਹੋਈ ਨਹੀਂ ਸਾਡੀ।
ਉਹਨਾਂ ਨੇ ਬੁੱਢਿਆ ਤੇਰਾ
ਹਾਂਜੀ ਹਾਂਜੀ, ਮੇਰੀ ਪੰਜਾਹ ਕਿੱਲੇ ਆ, ਬਾਕੀ ਉਸ ਤਰ੍ਹਾਂ ਸਾਡੀ ਚਾਰ ਭਰਾ ਇੱਥੇ ਠੇਕੇ ਤੇ ਪੈਲੀ ਵਾਹੁਣੇ ਆ।
ਕਿੰਨੇ ਕਿੱਲੇ ਜ਼ਮੀਨ ਸੀ ਭਾਜੀ?
ਪੈਲੀ ਡੇਢ ਸੌ ਕਿੱਲਾ ਖਤਮ ਹੋ ਗਿਆ ਸਾਡਾ ਝੋਨਾ। ਮਰੇ ਪਏ ਆ ਤੇਈ ਦੇ ਮਰੇ, ਹਾਂ ਤੇਈ ਦੇ, ਫਿਰ ਹੁਣ ਪੰਜੀ ਚ ਹੀ ਮਰ ਗਏ ਅਸੀਂ।
ਜਾਂ ਬੁੱਢੀ ਆਪਣੀ ਫੜ ਕੇ ਲਿਆਓ।
ਹਾਂਜੀ, ਜਲਿਆ ਮੰਮੀ ਆਪਣੀ ਲਿਆ, ਇੱਥੇ ਖਾਦਾ ਵੀਰ, ਬਣਾ ਲਿਆ ਸੀ।
ਆ ਸਾਰਾ ਇੱਧਰ ਇਲਾਕਾ ਉੱਚਾ ਉਹਦੇ ਕਰਕੇ।
ਸੀਗਾ ਸਮਾਨ ਨੂੰ।
ਹਾਂ, ਸਭ ਕੁਝ ਹੈਗਾ ਜੀ।
ਬਹੁਤ ਬੁਰੇ ਹਾਲਾਤ ਹੋ ਗਏ ਨੇ ਵੀਰ, ਬਹੁਤ ਜ਼ਿਆਦਾ।
ਮੈਂ ਕੱਲ ਤੁਹਾਨੂੰ ਦੱਸਿਆ ਨਹੀਂ ਸੀ ਵਧਣਾ ਪਾਣੀ, ਦੱਸਿਆ ਸੀ?
ਦੱਸਿਆ ਭਾਜੀ, ਸਭ ਕੁਝ ਹੈਗਾ ਸੀ। ਬਰਬਾਦੀ ਇਹ ਵੀ ਇਹ ਜਿਹੜਾ ਝੋਨਾ ਨਾ, ਦਸ ਕਿੱਲੇ ਝੋਨਾ ਪੱਕਾ ਆ ਜਿਹੜਾ, ਇਹਨੂੰ ਪੈਂਦਾ ਸੂਰ, ਜਾਨਵਰ ਪੈਂਦਾ, ਬੇੜਾ ਗਰਕੀ ਕਰੀਏ ਥੱਲਾ ਡੇਢ ਕਿੱਲਾ ਤੇ ਖਤਮ ਹੀ ਕਰਤਾ ਸੂਰਾਂ ਨੇ, ਤੇ ਉਹਦੀ ਖਾਤਰ ਅਸੀਂ ਇੱਥੇ ਰਹਿਣ ਦੇ।
ਹੂੰ ਹੂੰ ਇੱਕ ਤਾਂ ਵਿਚਾਰਾ ਕਿਸਾਨ ਉਦਾਂ।
ਰਾਤ ਨੂੰ ਉੱਠ ਕੇ ਤੇ ਸੂਰ ਸਾਰ ਭਾਈ ਭਜਾਈ ਦੇ ਸੀ ਤੇ ਉਹ ਫਿਰ
ਹਾਂਜੀ, ਨਹੀਂ ਬਹੁਤ ਜ਼ਿਆਦੀਆਂ ਮੁਸ਼ਕਲਾਂ ਨੇ ਭਾਜੀ ਇਹ ਪਾਣੀ ਦੀਆਂ, ਤੇ ਬਹੁਤ ਮਾਰ ਹੀ ਬਹੁਤ ਜ਼ਿਆਦੀ ਕਰਤੀ ਇਹਦੇ।
ਉਹ ਬਾਪੂ ਤੁਹਾਡੇ ਨੂੰ ਖੜਨਾ।
ਆਹ ਦੇਖੋ ਸਾਰਾ ਝੋਨਾ ਹੀ ਆੜਾ ਮਰਿਆ, ਸਾਰਾ ਮੇਰਾ ਝੋਨਾ ਜੀ।
ਆਵੇ ਆ ਗਏ।
ਅੱਛਾ, ਉਹ ਬੈਠੇ ਸੀ ਉੱਥੇ।
ਅੱਛਾ
ਹਾਂਜੀ।
ਇੱਧਰ ਸਾਰੇ ਥੱਲੇ ਨੂੰ ਝੋਨਾ ਹੀ ਝੋਨਾ ਆ, ਝੋਨਾ
ਉੱਥੇ ਉਹ ਮੰਜਾ ਉਹਨਾਂ ਦਾ ਹਨਾ, ਮੰਜੇ ਤੇ ਉੱਥੇ ਤੇ ਸੁੱਤਾ ਏ।
ਨਹੀਂ ਨਹੀਂ, ਉਹ ਮੋਟਰ ਤੋਂ ਆਏ ਇੱਧਰ।
ਥੱਲੇ ਆ ਭਾਜੀ ਜਿਹੜਾ ਮਰਿਆ
ਉਹਨਾਂ ਨੂੰ ਇੱਥੇ ਰੁਕ ਜਾ, ਉੱਥੋਂ ਭਾਲ ਲਾਂਗੇ।
ਅੱਛਾ, ਇਹ ਵੀ ਝੋਨਾ ਤੁਹਾਡਾ?
ਝੋਨਾ ਸਾਡਾ ਜੀ।
ਆ ਰੈਸਕਿਊ ਕਰਨ ਆਏ ਆ ਜੀ ਹੁਣ ਉਹਨਾਂ ਨੂੰ। ਇੱਕ ਡੇਰੇ ਤੇ ਕਿੰਨੇ ਜਾਣੇ ਟੋਟਲ ਤੁਸੀਂ? ਚਾਰ ਜਾਣੇ ਹਨਾ?
ਨਹੀਂ ਮੈਂ
ਪੰਜ ਛੇ।
ਪੰਜ, ਛੇ, ਛੇ ਜਾਂ ਛੇ ਤੇ ਛੇ।
ਮੈਂ ਤੇ ਟੂਬ ਤੇ ਭਾਜੀ ਆ ਜਾਵਾਂਗਾ, ਟੂਬ ਹੈਗੀ ਮੇਰੇ ਕੋਲ, ਇਹਨਾਂ ਭਾਜੀ ਹੁਣ ਦੇਤੀ ਤੂੰ
ਟੂਬ ਤੇ ਆ ਜਾਓਗੇ ਤੁਸੀਂ? ਟੂਬ ਤੇ ਆ ਜਾਓ ਤੁਸੀਂ, ਟੂਬ ਤੇ ਕਾਹਤੋਂ ਆਉਣਾ, ਵਿੱਚ ਬੈਠੋ ਤੁਸੀਂ। ਕੋਈ ਨੀ ਕੋਈ ਨੀ, ਵਿੱਚ ਬੈਠੋ, ਤੁਹਾਨੂੰ ਲੈ ਕੇ ਜਾਣਾ,
ਬਹਿ ਜਾ, ਨਾਲ ਹੀ ਬਹਿ ਜਾ।
ਟੂਬ ਇੱਥੇ ਆ, ਟੂਬ
ਟੂਬ ਰਹਿਣ ਦਿਓ ਤੁਸੀਂ।
ਤੂੰ ਲਿਆ ਉਹਦੇ ਨਾਲ।
ਲੈ ਲਈਏ ਨਾਲ,
ਟੂਬ ਲੈ ਆ
ਤੁਸੀਂ ਟੂਬ ਉਦਾਂ ਨਾਲ ਲੈ ਲਓ ਨਾ ਜੇ ਮੋਟਰ
ਲੈ ਆ ਟੂਬ ਫੜ ਲੈ ਫਿਰ, ਲੈ ਯਾਰ ਹਾਂ ਕਈ ਨਾਲ ਹੀ
ਜਾਂ ਟੂਬ ਦੇ ਦੇ ਉਹਨੂੰ, ਦੇ ਦਿੰਦੇ ਆਪਣੇ ਬੰਦੇ ਨੂੰ, ਉੱਥੇ ਰੱਖ ਲੈਣੇ ਜਿੰਦਰ ਵੀ
ਤੇ ਇਹ ਬਾਈ ਜੀ ਜਦੋਂ ਤੁਹਾਨੂੰ ਬਾਈ ਜੀ
ਟੂਬ ਭਾਜੀ
ਉਹ ਨਹੀਂ ਨਹੀਂ,
ਬਾਈ ਜੀ ਕਿੰਨਾ ਝੋਨਾ ਇੱਥੇ?
ਸਾਨੂੰ ਚਾਹੀਦੀ ਹੈ, ਸਮਾਨ ਬਹੁਤ ਹੈ ਸਾਡਾ ਇੱਥੇ।
ਬਾਈ ਜੀ ਕਿੰਨਾ ਝੋਨਾ ਇੱਥੇ?
ਮੇਰਾ ਪੰਜਾਹ ਕਿੱਲੇ ਆ ਤੇ ਪੰਜਾਹ ਕਿੱਲੇ ਮੇਰੇ ਦੂਜੇ ਭਰਾ ਦਾ, ਸੱਠ ਕੇ ਸੌ ਕਿੱਲਾ ਝੋਨਾ ਜੀ ਸਾਡਾ ਇੱਥੇ ਇੱਥੇ ਹਾਂਜੀ।
ਇੱਥੇ ਤੇ ਦਰਦ ਸੁਣਿਓ, ਮੈਂ ਕਿਹਾ ਬਾਈ ਨੂੰ ਕਿਹਾ ਵੀ ਐਡਵਾਈਜ਼ਰੀ ਹੋ ਗਈ, ਸਭ ਕੁਝ ਹੋ ਗਿਆ, ਵੀ ਆ ਜਾਓ ਨਿਕਲਿਓ, ਵੀ ਤੁਸੀਂ ਕਿਉਂ ਨਹੀਂ ਨਿਕਲੇ, ਵੀ ਅਸੀਂ ਆਏ। ਤੇ ਬਾਈ ਦੱਸਦਾ, ਬਾਈ ਤੂੰ ਦੱਸੀ ਮੂੰਹੋਂ ਵੀ ਕਿਉਂ ਨਹੀਂ ਨਿਕਲਿਆ ਤੂੰ, ਕਹਿਣਾ ਬੜਾ।
ਨਿਕਲਣਾ ਸਰ ਕਿੱਧਰ ਹੈ ਜਦੋਂ ਸਾਡੀਆਂ ਖਾਦਾਂ ਦਵਾਈਆਂ ਵੀ ਇੱਥੇ ਫਸਦੀਆਂ, ਝੋਨਾ ਪੱਕਾ ਸਾਡਾ ਬਰਬਾਦੀ ਹੋਣ ਦੀ, ਅਸੀਂ ਜਾਈਏ ਕਿੱਧਰ?
ਵਾਹਿਗੁਰੂ
ਅਸੀਂ ਤੇ ਮਰਨਾ, ਅਸੀਂ ਤੇ ਮਰਨ ਵਾਸਤੇ ਇੱਥੇ ਆਏ ਆ ਪਾਣੀ 'ਚ।
ਆ ਸੂਰ ਪੈਂਦਾ ਇੱਧਰ ਮਾਰ, ਆ ਝੋਨੇ ਨੂੰ ਪੈਂਦਾ ਇੱਧਰ ਸੂਰ।
ਵਾਹਿਗੁਰੂ।
ਆਹ ਝੋਨਾ ਪੱਕਾ
ਇਹ
ਆ ਝੋਨਾ
ਵੇਲੇ
ਧੰਨਵਾਦ ਹੈ ਤੁਹਾਡਾ ਜਿਹੜੇ ਤੁਸੀਂ ਲੈ ਚਲੇ ਜੀ।
ਪਲਿਆ ਪਿਆ, ਝੋਨਾ ਦੇ ਆ ਝੋਨਾ ਪਲਿਆ ਪਿਆ, ਝੋਨਾ ਪਿਆ, ਇਹਨੂੰ ਸੂਰ ਪੈ ਰਿਹਾ ਉੱਪਰੋਂ, ਉਧਰੋਂ ਸੂਰ ਜਾਨਵਰ ਪੈ ਰਿਹਾ ਤੇ ਉਧਰੋਂ ਕੁਦਰਤ ਦੀ ਮਾਰ ਹੈ।
ਝੋਨਾ ਦੇਖੋ ਪੱਕਾ ਝੋਨਾ ਜਿਹੜਾ ਮਰਨ ਦਿਆ, ਸੂਰ ਜਾਨਵਰ ਪੈ ਰਿਹਾ ਬਹੁਤ ਜ਼ਿਆਦਾ। ਹਾਂ ਹਾਂਜੀ, ਸਾਡੀ ਬਹੁਤ ਬਰਬਾਦੀ, ਤਾਂ ਵੀਰ ਇੱਥੇ ਬੈਠੇ ਸੀ।
ਵਾਹਿਗੁਰੂ। ਫਿਰ ਤਾਂ ਬੈਠਾ ਸੀ ਇੱਥੇ ਮੇਰਾ ਵੀਰ
ਆਹ ਦੇਖ ਲਓ ਤੁਹਾਡੇ ਸਾਹਮਣੇ ਪੱਕੀ ਫਸਲ ਆ ਜਿਹਦੇ ਜਿਹਦੀ ਰਾਖੀ ਬੈਠੇ ਸੀ।
ਇਹਨੂੰ ਫਿਰ ਹੁਣ ਗੱਡੀ ਗੁੱਡੀ ਵਿੱਚੇ ਰਹਿ ਜੂ ਇੱਥੇ?
ਗੱਡੀ ਇੱਥੇ ਵਿੱਚੇ ਰਹਿ ਜੂ, ਲੱਖ ਰੁਪਏ ਦੇ ਵਿੱਚ ਖਾਦ ਦਵਾਈ ਵੇਖ ਲਓ ਤੁਸੀਂ।
ਨਹੀਂ ਪਤਾ ਹੀ ਦੀ ਹੀ ਹੋਣਾ।
ਤਰਪਾਲਾਂ ਦੋ ਪਾਈਆਂ ਗੱਡੀ ਤੇ, ਗੱਡੀ ਤੇ ਟੁੱਟ ਗਿਆ ਹੈਂਡ, ਗੱਡੀ ਨਹੀਂ ਨਿਕਲੀ।
ਖਾਲ ਸਭ ਚੱਕ ਕੇ ਸੈਂਟਰ ਤੇ ਗੱਡੀ 'ਚ ਰੱਖ ਕੇ ਗੱਡੀ ਪਾਣੀ ਵੜੂਗਾ। ਗੱਡੀ ਟੁੱਟਾ ਐਂਡ ਤੇ ਗੱਡੀ ਨਿਕਲੀ ਨਹੀਂ।
ਵੇਖ ਲਓ ਵੀਡੀਓ ਬਣਾ ਲਓ, ਬੰਨੀ
ਉਹ ਬੰਦ ਨਹੀਂ ਸੀਗਾ ਹੈਗਾ।
ਨਹੀਂ ਨਹੀਂ
ਸੰਗਲ ਨਾਲ ਬੰਦੀ,
ਨਹੀਂ ਤੂੰ ਹਲਾ ਹਲਾ ਲੱਗ ਜਾ।
ਹਾਂ, ਹੱਲਾਂ ਥੱਲੇ ਬਣੀ।
ਹੱਲਾਂ ਨੇ ਥੱਲੇ ਹੱਲਾਂ ਨਾਲ ਬੰਨਦੀਆਂ।
ਬਈ ਆਹ ਹੱਥ ਕਿਵੇਂ ਆਇਆ ਸੀਗਾ ਇਹ?
ਹੱਥ ਸਰ ਮੇਰਾ ਕੱਟਿਆ ਗਿਆ ਸੀ ਸੀਆਰ ਟੋਕੇ ਜੇ ਕਣਕ ਕੁਤਰਨ ਵਾਲੇ ਚ।
ਕਣਕ ਤੋਂ ਆਇਆ ਸੀ।
ਹਾਂਜੀ,
ਤੇ ਇਹ ਟਾਹਲੀ ਪਿੰਡ ਦੇ ਵਿੱਚ ਰੈਸਕਿਊ ਕਰਨ ਦੇ ਲਈ ਹੁਣ ਆਏ
ਆਓ ਭੈਣ,
ਉਹ ਬਾਈ ਚੱਕੀ
ਆ।
ਤੁਸੀਂ ਤੇ ਬੈਠੋ ਵਿੱਚ।
ਵਾਲਾ ਤੇਰਾ।
ਆਹ ਦੇਖੋ ਦਰਿਆ ਆ ਤੇ ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਇੱਕ ਤੇ ਅੱਗੇ ਮਰਨ ਡਿਆ, ਉਹਨੂੰ ਸਗੋਂ ਨਿਗਾਹ ਲਾਉਣਾ ਯਾਰ।
ਹਾਂਜੀ, ਅੱਜ ਜਿਹੜਾ ਰੈਸਕਿਊ ਆਪਰੇਸ਼ਨ ਚੱਲ ਰਿਹਾ ਮਿਆਣੀ ਪਿੰਡ ਦੇ ਵਿੱਚ ਰੈਸਕਿਊ ਚੱਲ
ਬੰਦਿਆਂ ਦੇ ਵਿੱਚ ਜਦੋਂ ਗੱਲ ਨਿਕਲ ਜਾਏ ਅਗਲੇ, ਮੈਂ ਤੇਰੇ ਘਰ ਸੱਦਣਾ ਇਹਨੂੰ ਸਰਪੰਚ ਨੂੰ ਭਾਜੀ ਅੱਜ
ਬਾਬਾ ਜੀ।
ਰਿਹਾ, ਪੰਜਾਹ ਕਿੱਲੇ ਦੀ ਖੇਤੀ ਕਰ ਰਿਹਾ।
ਓਏ ਚੱਪੂ ਦਿਓ।
ਅਸੀਂ ਉਹਨਾਂ ਇਹ ਗੱਲ ਕਰ ਰਹੇ ਵੀ ਤੂੰ ਬਾਈ ਕਾਹਤੋਂ ਨਹੀਂ ਬਾਹਰ ਆਇਆ? ਕਹਿੰਦਾ ਬਾਈ ਮੇਰਾ ਝੋਨਾ ਨਿਕਲਿਆ ਪਿਆ। ਮੈਂ ਦੱਸੋ, ਇੱਕ ਤਾਂ ਜਾਨਵਰ ਮਾਰਦਾ ਮਾਰ ਮਾਰਦਾ, ਜਾਨਵਰਾਂ ਤੋਂ ਬਚਾਉਂਦੇ ਵੀ ਚਲੋ ਅੱਜ ਪੰਦਰਾਂ ਦਿਨ ਹੋ ਚੁੱਕੇ ਪਾਣੀ ਵੀ ਘਟ ਜਾਣਾ ਘਟ ਜਾਣਾ, ਯਕਦਮ ਰਾਤ ਪਾਣੀ ਵੱਧ ਗਿਆ ਤੇ ਅਸੀਂ ਜਿਹੜੇ ਰਾਤ ਦੇ ਇੱਥੇ ਫਸੇ ਹੋਏ ਆ। ਬਾਈ ਰਾਤ ਦੇ ਫਸੇ ਹੋਏ ਆ, ਰਾਤ ਦੇ ਫਸੇ ਹੋਏ ਆ।
ਰਾਤ ਦੇ ਜੀ ਰਾਤ।
ਇਹਦਾ ਟੂਬ ਤੇ ਫਿਰ ਤੁਸੀਂ ਪਹਿਲਾਂ ਟੂਬ ਤੇ ਆਏ, ਹੁਣ ਤਾਂ ਇਹ ਵੀ ਨਾਲ ਪਰਿਵਾਰ ਲੇਡੀਜ਼ ਵੀ ਆ, ਇਹ ਵਿਚਾਰੇ ਨਾਲ ਕੰਮ ਕਰਦੇ ਨਾਲ ਕਰਾਉਂਦੇ ਆ।
ਹਾਂ ਟੂਬ ਤੇ। ਹਾਂਜੀ, ਨਾ ਰੋਟੀ ਪਾਣੀ ਪਕਾਉਂਦੇ ਵਿਚਾਰੇ ਨਾਲ ਨੇ ਘਰ ਦੇ ਨੇ, ਹੁਣ ਇਹ ਕਿੱਧਰ ਜਾਣ ਫਿਰ?
ਵਾਹਿਗੁਰੂ ਵਾਹਿਗੁਰੂ। ਇਹ ਵਿਚਾਰੇ ਨੇ ਪੰਜਾਹ ਕਿੱਲੇ ਜ਼ਮੀਨ ਜਿਹੜੀ ਉੱਤੇ ਲਈ ਹੋਈ ਹੈ।
ਖਤਮ ਹੋ ਗਿਆ।
ਬਹੁਤ ਜ਼ਿਆਦਾ ਜਿਹੜਾ ਰਾਤ
ਉਹ ਥੱਲੇ ਨੂੰ
ਕੁਰ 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 ਕੁਰ।
ਜਿਹੜਾ ਡੁੱਬਿਆ ਆ।
ਮਿਲ ਗਏ ਜੀ, ਮਿਲ ਗਏ, ਮਿਲ ਗਏ ਸਾਹਿਬ।
ਕ੍ਰਿਸ਼ਨ ਬਾਬਾ ਦੀਪ ਸਿੰਘ ਸੇਵਾ ਕਰਦੇ ਨੇ ਜਿਹੜੇ ਕਰ ਰਹੇ ਆ।
ਨਹੀਂ, ਮੁੜ ਪਏ ਆ, ਪਿੱਛੇ ਨੂੰ ਮੁੜ ਪਏ।
ਦੋ ਜੀਵਨ ਬੋਟਾਂ ਉਧਰ ਆ, ਦੋ ਬੋਟਾਂ ਗੋਲਾਪੁਰ ਪਿੰਡ ਦੇ ਵਿੱਚ
ਨਹੀਂ, ਉਹ ਜੋ ਦੂਸਰੀ ਕਿਸ਼ਤੀ ਵਾਲੇ ਨੇ ਤੁਰੇ ਲੈ ਕੇ ਆਉਂਦੇ
ਤੇ ਆ ਭਰੋਸਾ ਦੀ ਜ਼ਮੀਨ ਜਿਹੜੇ ਦੇਖਦੇ ਪਏ
ਥੱਲੇ ਨੂੰ, ਥੱਲੇ ਨੂੰ।
ਨਹੀਂ, ਪਾਣੀ ਡੂੰਘਾ ਭਾਜੀ ਇੱਧਰ, ਪਾਣੀ ਡੂੰਘਾ ਹੈ, ਜਾਣ ਦਿਓ।
ਨਾਲ ਪਾਣੀ ਡੂੰਘਾ ਉਹਨੇ ਤੇ
ਆਹ ਸਗੋਂ ਉੱਚਾ, ਉਹ ਨੀਵਾਂ ਹੈ।
ਇਹਨੂੰ ਪਾ ਜਾਣ ਵਿੱਚ
ਨਹੀਂ ਨਹੀਂ, ਕੁਛ ਨਹੀਂ, ਇਹ ਨਾਲੀਆਂ ਇਹ ਥੱਲੇ ਬਹਿ ਜਾਣਾ।
ਇਹ ਨਹੀਂ ਪਤਾ ਨਹੀਂ।
ਮੈਂ ਕਿਹਾ ਵੀ ਬੂਟੇ ਨੂੰ ਮੈਂ ਕਿਹਾ ਨਾ ਬੜਾ
ਨਹੀਂ, ਤੂੰ ਬੜਾ ਕਿਹਾ ਭਾਜੀ ਮੈਨੂੰ, ਤੇਰੇ ਨੂੰ ਕੋਈ ਸ਼ੱਕ ਨਹੀਂ ਹੈ।
ਵੀ ਆ ਜਾਓ ਯਾਰ, ਮੁੰਡੇ ਭੇਜ ਦੇ ਭੈਣ।
ਬਿਮਾਰੀ ਜਿਹੜੀ ਸਾਨੂੰ ਤੈਨੂੰ ਦੱਸਿਆ ਵੀ ਹੈਗਾ, ਬਾਕੀ ਤੇ ਖਤਮ ਹੋ ਗਿਆ, ਚੱਲ ਤੇਰੇ ਵਾਲਾ ਬਚਾ ਲਈਏ ਚਾਰ ਕਿੱਲੇ ਪਾਣੀ।
ਅੱਲਾ ਮੈਂ ਕਰਦਾ ਪਤਾ ਐਮਐਲਏ ਆਪ ਆਇਆ ਜੀ ਹੁਣ।
ਅੱਛਾ, ਦਸ ਕਿੱਲੇ ਝੋਨਾ।
ਮੈਂ ਕੀਤੀ ਐਮਐਲਏ ਨਾਲ ਗੱਲ।
ਹਾਂਜੀ।
ਇਹ ਬਾਪੂ ਤੇਰਾ ਹੱਥਾਂ ਇਹੋ ਹੀ ਕੰਮ, ਤੂੰ ਨੀ ਮਰਨੋਂ ਡਰਦਾ।
ਬਾਪੂ ਦੇ ਕਾਹਦਾ ਵਾਸਤੇ ਜਾਂਦੇ ਹੈ।
ਚੱਲ ਵੜ ਵੜ
ਆ ਜਾ ਬਾਪੂ, ਆ ਜਾ ਹੁਣ, ਆ ਜਾ, ਆ ਜਾ ਬਾਪੂ, ਆ ਜਾ, ਆ ਜਾ,
ਆ ਗਿਆ।
ਆਉਂਦੀ ਉਹਦਾ ਉਹਦਾ ਭਾਜੀ ਵਾਲੇ ਬੰਨੇ ਆਉਂਦਾ, ਭਾਜੀ ਵਾਲੇ ਬੰਨੇ ਆਉਂਦਾ।
ਲਾ ਦੀ ਉਤਰ ਕੇ ਦੇ
ਆ ਜਾ, ਆ ਜਾ।
ਆ, ਇੱਧਰ ਦੀ ਆ, ਇੱਧਰ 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 ਇੱਧਰ
ਇੱਧਰ ਦੀ ਆਓ ਬਾਪੂ, ਫੜ ਲਾ, ਫੜ ਆ, ਫੜ ਲਾ ਫੇਰ ਬੂਟ ਫੜ ਲਾ,
ਕਿਆ
ਰੱਖੀ ਬਾਈ ਖਿਲਾਰੀ। ਨਹੀਂ, ਇੱਥੇ ਆ, ਇੱਥੇ ਇੱਥੇ ਆ ਜਾ।
ਆ ਜਾ ਹੁਣ, ਆ ਜਾ। ਕੱਲ ਦੇ ਬੰਦੇ ਫਸੇ, ਕੱਲ ਜਦੋਂ ਦਾ ਪਾਣੀ ਆਇਆ ਤੇ ਕੱਢ ਕੇ
ਆਈ ਨਹੀਂ ਉਹ ਵੇਖ,
ਆ ਸਿੱਟ ਦੋ।
ਲੈ ਕੇ ਹੁਣ ਜਾਵਾਂਗੇ। ਆ ਇੱਥੋਂ ਪਰਿਵਾਰ ਕੱਢ ਕੇ ਲੈ
ਬਾਜੂ ਲੈ ਜੀ।
ਬਾਅਦ ਚ ਲੈ
ਟਾਹਲੀ ਪਿੰਡ ਦੇ ਵਿੱਚ ਰੈਸਕਿਊ ਸਾਡੀਆਂ ਦੂਸਰੇ ਪਾਸੇ ਵੋਟਾਂ ਤੋਂ।
ਨਹੀਂ ਨਹੀਂ, ਪਾਣੀ ਲੱਥੇਗਾ ਲੈ ਜਾਂਗੇ, ਕੋਈ ਨਹੀਂ, ਅੱਗੇ ਵੀ ਫਿਰ ਲੈ ਗਏ, ਬਾਹਰ ਲੈ ਜਾਂਗੇ, ਪਾਣੀ ਦਾ ਲਾ ਲਈਏ ਹਿਸਾਬ।
ਬਹਿ ਗਿਆ।
ਚਲੋ ਚਲੋ।
ਉਹ ਦੋ ਵਾਰਾਂ ਦੇ ਅੱਗੇ ਖੜੀ ਹੈ, ਉਹ ਉੱਥੋਂ ਨਹੀਂ ਹੋਈ ਨਾ ਇੱਥੇ।
ਕੱਟੀ ਮਾਰ ਲਈ ਉੱਥੇ
ਇਹ ਇੱਕ ਕੱਟੀ ਉੱਥੇ ਸੱਪ।
ਕਦੋਂ ਕੱਟੀ, ਕਦੋਂ ਮਰੀ?
ਹਾਂਜੀ,
ਕਦੋਂ ਮਰੀ? ਸੱਪ ਕਦੋਂ ਲੜਿਆ?
ਪਰਸੋਂ ਪਰਸੋਂ
ਪਰਸੋਂ।
ਪਾਣੀ 'ਚ।
ਪਾਣੀ।
ਹਾਂ, ਪਾਣੀ ਇਹਦਾ ਲਈ ਆਉਣਾ ਹੈ ਨਾ ਮੈਂ।
ਇਹਦੀ ਭੈਣ ਤੋਂ ਬੜੀ ਬਿਮਾਰੀ ਕੀਤੀ ਨਾ ਸਾਰਾ ਭੈਣ ਤੋਂ ਸਭ ਕੁਝ ਛੱਡ।
ਉਹ ਟਿੱਬਾ ਸੀ ਤੇ ਮੈਂ ਕਿਹਾ ਟਿੱਬੀ ਤੇ ਮੈਂ ਬੰਨ੍ਹਣਾ, ਉਹ ਟਿੱਬੀ ਤੇ ਮੈਂ ਬੰਨਣ ਲੱਗਾ ਤੇ ਫਿਰ।
ਤੇ ਵਿਚਾਰੀ ਨਾ ਅਸਲ ਦੇ ਵਿੱਚ ਆਂਦੀ ਵੀ ਮੈਂ ਤਾਂ ਫਿਰ ਚੰਗੀ ਬਥੇਰਾ ਹੁੰਦੀ, ਮੈਂ ਤੁਹਾਡੇ ਨਾਲ ਹੀ ਤੇ ਮੈਂ ਜੋ ਭਾ ਪੈਣੀ ਉਹਦੇ ਪੈਣੀ। ਕਿਉਂ ਜੀ? ਹਾਂ,
ਬਾਪੂ, ਕਿੰਨੇ ਕਿੱਲੇ ਜਗ੍ਹਾ ਸੀਗੀ?
ਹਾਂਜੀ,
ਝੋਨਾ ਕਿੰਨਾ ਸੀਗਾ?
ਸੋਲਾਂ ਕਿੱਲੇ ਦਾ
ਸੋਲਾਂ ਕਿੱਲੇ।
ਸੋਲਾਂ ਕਿੱਲੇ ਸੀਗਾ। ਠੇਕੇ ਤੇ ਲਿਆ ਸੀਗਾ?
ਠੀਕ ਹੈ, ਠੀਕ ਹੈ।
ਠੇਕੇ ਦੇ, ਠੇਕੇ ਆਪਣੀ ਮਰਲਾ ਨਹੀਂ ਆਈ ਤੇ ਇਤਨਾ ਬਸਰ ਅੱਗੋਂ ਆਏ ਆ।
ਆਪਣੀ ਤੇ ਇੱਕ ਮਰਲਾ ਵੀ ਨਹੀਂ ਪੈਲੀ ਲੱਗਦੀ ਹੈ। ਇਹ ਡੈਡੀ ਸਾਡਾ
ਅੱਛਾ ਜੀ।
ਉਸ ਤਰ੍ਹਾਂ ਇਹਨੂੰ ਕਾਫੀ ਸਮਾਂ ਬਿੱਟੂ ਭਾਈ ਦੇ ਡੈਡੀ ਜਿਹੜੇ ਹਨ, ਜੀਤ, ਮੋਹਨ ਤੇ ਦਰਸ਼ਨ, ਉਹਦੇ ਇਕੱਠੇ ਇੱਕੇ ਥਾਂ ਰੋਟੀ ਖਾਂਦੇ ਰਹੇ ਨੇ ਬੜਾ ਚਿਰ। ਇਹ ਰਹੇ ਨੇ ਇੱਥੇ ਚਾਲੀ ਚਾਲੀ ਪੰਤਾਲੀ ਸਾਲ।
ਅਸੀਂ ਠੇਕੇਦਾਰੀ ਕਰਦੇ ਸੀ ਨਾ ਰਾਹ ਦੀ, ਇਹ ਸਾਡੇ ਕੋਲ ਰਹਿੰਦੇ ਰਹੇ, ਅਸੀਂ ਕੋਈ ਵੜਦੇ ਹੁੰਦੇ ਸੀ।
ਆਹ ਮੰਡ ਵੀ ਦੇਣਾ ਸਾਰੇ।
ਤੂੰ ਮੋਬਾਈਲ ਕਿੱਥੇ ਆ ਬਾਬਾ? ਹੈਗਾ ਲਾਤਾ।
ਉਹ ਵੀ ਕਰਦੇ ਸੀ
ਬਾਕੀ ਖਤਮ ਹੋ ਗਿਆ। ਪਾਣੀ ਪੈ ਗਿਆ ਨਾ, ਇਹ ਜਾੜਾ ਵਧੀਆ ਬਣ ਜਾਣਾ, ਕੁਝ ਨਹੀਂ ਰਹੇਗਾ।
ਮੁੰਡਾ ਨੂੰ ਉਹਨਾਂ ਨੇ ਗਿਆ
ਨਹੀਂ, ਉਹ ਨਹੀਂ ਮਿਲਦਾ, ਉਹ ਤਾਂ ਕੱਢਿਆ ਗਿਆ।
ਉਹ
ਬੜਾ ਝੋਨਾ ਬੜਾ ਝੋਨਾ ਖਤਮ ਹੋ ਗਿਆ। ਆ ਪਾਣੀ ਗੰਦਾ ਜਿਹੜਾ ਨਾ, ਇਹਨੇ ਖੜਿਆ ਝੋਨਾ।
ਚੱਲ ਜਾਣਾ ਹੁਣ
ਜਾਂ ਤੂੰ ਕਦੀ ਆਇਆ ਨਹੀਂ ਕਿ ਪੱਚੀ ਕਿੱਲੇ ਝੋਨਾ ਵੇਂਦਾ ਨਾ ਜਿਹੜਾ ਥੱਲੇ ਆ। ਓਏ ਹੋਏ ਹੋਏ,
ਤੇ ਨਾਲ ਕੇ ਮਰਨਾ ਆ। ਇੱਧਰ ਖਬਰ ਸੱਜੇ
ਸਹੀ ਗੱਲ ਭਾਜੀ।
ਸੱਜੇ ਨੂੰ ਆ ਖੰਡੇ ਦੇ ਝੋਨੇ ਦੇ ਸੈਂਟਰ 'ਚ ਝੋਨਾ ਵੀ ਮਰਨਾ ਸੀ। ਝੋਨੇ ਨੂੰ ਭੈਣ ਚੋਦ ਨੂੰ ਆਫਤ ਬੜੀ ਆਈ।
ਉਹ ਮਾਰਦਾ ਮੋਟਰ ਦਾ।
ਇੱਧਰ ਰੱਖੋ ਭਾਈ ਖੁੰਬੇ ਨੂੰ। ਹਾਂਜੀ,
ਨਾਲ ਐਮਐਲਏ ਸੁਖਬੀਰ ਸਿੰਘ ਰਾਜਾ ਗਿੱਲ ਤੇ ਅਨੰਦਪੁਰ ਸਾਹਿਬ ਦੇ ਹੈ।
ਸਰਪੰਚ ਦਾ ਨਾ ਸਰਪੰਚ ਦਾ।
ਨਹੀਂ ਨਹੀਂ ਨਹੀਂ, ਤੇ ਇਦਾਂ ਲਿਖਦੇ ਆ ਐਮਐਲਏ ਸੁਖਬੀਰ ਸਿੰਘ ਰੈਸਕਿਊ ਆਪਰੇਸ਼ਨ ਕੀਤਾ ਗਿਆ ਤੇ ਮੇਰੇ ਵੀਰ ਸੁਖਬੀਰ ਐਮਐਲਏ ਖੰਨਾ ਤੋਂ ਸੁਖਬੀਰ ਸਿੰਘ ਰਾਜਾ ਗਿੱਲ ਨਾਲ ਮੇਰੇ
ਉਹ ਵੀ ਚੰਗਾ ਗੱਲ ਕਦੀ ਕਰਨੀ।
ਐਮਐਲਏ ਸੁਖਬੀਰ ਸਿੰਘ ਰਾਜਾ।
ਹੁਣ ਦੂਜੇ ਪਾਸੇ ਚੱਲੇ ਆ ਜਿੱਥੇ ਪ੍ਰਵਾਸੀ ਪੰਜ ਫਸੇ ਹੋਏ ਆ। ਪਿਛਲੀਆਂ ਦੋ ਰਾਤਾਂ ਉਹਨਾਂ ਨੇ ਰਾਤ ਕੋਠੇ 'ਤੇ ਰਹਿ ਕੇ ਕੱਟੀ ਆ। ਆ ਤੁਸੀਂ ਦੇਖ ਲਓ, ਟਰਾਂਸਫਾਰਮਰ, ਮੋਟਰ ਸਭ ਕੁਛ ਥੱਲੇ ਆ, ਪਾਣੀ ਉੱਪਰ ਚੜ੍ਹਿਆ ਪਿਆ ਆ। ਚੱਲਦੇ ਹਾਂ ਅੱਗੇ ਜਾ ਕੇ ਪ੍ਰਵਾਸੀ ਕੱਢ ਕੇ ਲੈ ਕੇ ਆਉਂਦੇ ਆ। ਰੈਸਕਿਊ ਹੁਣ ਪ੍ਰਵਾਸੀਆਂ ਦਾ ਹੋਊਗਾ। ਇਨਸਾਨੀਅਤ ਜਿੰਦਾਬਾਦ।
ਆਹੋ ਆਹ।
ਪੰਜ ਪੰਜ ਛੇ ਛੇ ਫੁੱਟ ਪਾਣੀ ਆ।
ਪਾਣੀ ਚੱਕ ਕੇ ਇੰਜਣ ਮਾੜਾ ਜਿਹਾ।
ਆ ਗਏ, ਆ ਗਏ, ਆ ਗਏ, ਵੇਟ ਕਰੋ। ਵਿਚਾਰੇ ਕਿੱਥੇ ਚੜ੍ਹ ਕੇ ਆਪਣੀ ਜਾਨ ਬਚਾਉਣ ਲੱਗੇ ਆ।
ਇੱਧਰ ਨੂੰ ਕਰ ਲੈ ਪੱਲੇ ਬਈ, ਇੱਧਰ ਨੂੰ ਕਰ, ਇਹਨੂੰ ਇਹਨੂੰ ਪਾਲੀ ਸਾਈਡ ਨੂੰ ਕਰ ਲੈ, ਪਾਲੀ ਸਾਈਡ ਨੂੰ।
ਓਏ ਗੈਸ ਸਿਲੰਡਰ ਦਾ ਦਰਵਾਜ਼ਾ ਲਾ ਦੇ।
ला और सामान ले
ਸਿਲੰਡਰ ਵੀ ਲੈ
पाँच ले ले ऑटो लिया, ऑटो लिया ले जल्दी।
ਸਾਨੂੰ ਕਿੰਨੀਆਂ ਅਨਾਉਂਸਮੈਂਟ ਹੈ ਜੀ?
ਤੁਹਾਨੂੰ ਰਾਤ ਪਤਾ ਨਹੀਂ ਲੱਗਾ ਪਾਣੀ ਦਾ?
ना सोया था
ਹਾਂ,
नहीं, पानी तो पंद्रह रोज से थोड़ा थोड़ा यहाँ
ना।
ਭਾਈ ਗੈਸ ਲੀਕ ਹੁੰਦੀ ਇਹਦੀ,
पर था, तो हम लोग काम करते थे
ना गैस कुछ
ਗੈਸ
गाना बना।
लीक
कल रात को पानी बढ़ने लगा।
ਦੇਖ ਲੀਕ ਹੁੰਦੀ ਹੈ, ਸਮੈਲ ਆਉਂਦੀ ਪਈ ਆ।
ना ना
ਉਹ ਯਾਰ ਲੀਕ ਤਾਂ ਹੋਣ ਲੱਗੀ ਆ ਮੇਰਾ।
सब कुछ लगा के हाँ जी, पानी तो का, का, हम लोग इतना इतना पानी हिल के जाता था रोज।
ਨਹੀਂ, ਰਾਤ ਪਾਣੀ ਘੱਟ ਸੀਗਾ। ਹਾਂ,
आज रात को हम लोग सोया था तो एक बार आ गया पानी इतना।
ਅੱਛਾ, ਸੁੱਤਿਆਂ ਪਿਆਂ ਦੇ ਆ ਗਿਆ।
हाँ जी हाँ जी। आ, आ, हम सरदार को फोन किए तो बोलता है तो सरपंच को फोन करो टाली वाले को। फिर टाली वाले सरपंच को फोन किया है तो आया नहीं
ਉਹ ਭਰਾਵਾ ਪੱਖਾ ਉੱਥੇ ਰਹਿਣ ਦੇ,
ना लाने दीजिए एक पक्का, हम लोग फिर सोने में मच्छर मुच्छर लगेगा।
ਮੱਛਰ ਦੀ ਗੱਲ ਨਹੀਂ ਭਰਾਵਾ, ਬੋਟ ਇੱਥੇ ਤੁਸੀਂ ਉਤਰਨਾ ਵੀ ਆਵੇ ਮੇਰੇ ਨਾਲ।
ਆਪੇ ਲਾਉਂਗੇ ਇਹਨਾਂ ਨੇ ਆਵਾਂਗੇ।
आप यहाँ उतार दीजिए वो रोड पर वहाँ सामने।
ਲੋਡ ਜ਼ਿਆਦਾ ਹੋ ਜਾਏਗਾ ਰੋਡ ਇੱਥੇ ਮੈਂ ਜੀਟੀ ਰੋਡ ਬਣੀ ਹੈ।
ਪਾਣੀ ਅੱਗੇ ਡੂੰਘਾ ਵੀਰੇ, ਅੱਗੇ ਪਾਣੀ ਲੱਕ ਤੋਂ ਵੀ ਉੱਪਰ ਆ, ਦਸ ਦਸ ਫੁੱਟ ਪਾਣੀ ਆ ਅੱਗੇ।
ਭੱਜ ਲੈਂਦੇ। ਬਹਿ ਜਾਓ, ਬਹਿ ਜਾਓ।
ਤੋਂ ਆ ਕੇ ਬੰਦਾ ਖੜਾ ਹੁੰਦਾ।
ए बैग संभाल कर रख,
ਕਿੱਟ ਗੱਬੇ ਰੱਖ ਲੈ ਉੱਤਰ ਅੱਗੇ।
ए बैग नीचे रखना।
ਲੈ ਲਾ ਨਾ ਤੇ पंखे के बिना नींद नहीं आएगी।
यहाँ पे बैठ जाइए। हाँ हाँ, फिर मच्छर में हम लोग सर मरेगा वहाँ।
ਬਹਿ ਜਾ ਮਨੀ। ਬਹਿ ਲਓ, ਬਹਿ ਲਓ, ਬਹਿ ਲਓ, ਬਹਿ ਲਓ।
ਚਲੋ ਚਲੋ ਭਾਈ ਚਲੋ ਤੁਸੀਂ ਆ ਬਾਰੀ ਪੱਖੇ ਨੂੰ, ਪੱਖੇ ਦਾ ਮੂੰਹ ਉਧਰ ਨੂੰ ਕਰ ਲਾ,
ਬਹਿ ਜਾ ਮਨੀ।
ਤੂੰ ਬੈਠ ਮੇਰਾ ਭਰਾ ਪਹਿਲਾਂ।
ਆ ਇਹਨੂੰ ਪਿੱਛੇ ਨੂੰ ਕਰ, ਆ ਜੁਗਾੜ ਜਾ ਆਪਣਾ ਸਾਰਾ।
ਡੂੰਘਾ ਪਾਣੀ ਕਿੱਧਰ ਹੈ?
ਪਿੱਛੇ ਨੂੰ ਕਰ ਪੱਖਾ।
ਇੱਧਰ ਲਿਆ।
ਯਾਰ ਆਹ ਸੇਵਾ ਆ ਬਾਬਾ ਦੀਪ ਸਿੰਘ
ਚਲੋ ਕਰ
ਇਹ ਜਾਂਦਾ ਹੈ ਸਿੱਧਾ ਹੀ ਅੱਗੇ ਹੁਣ ਘੁਮਾ ਲਿਓ ਡੂੰਘਾ ਪਾਣੀ ਹੈ,
ਸੇਵਾ ਦਲ ਦੀ। ਇਹ ਵਿਚਾਰੇ ਕੱਲ ਰਾਤ ਦੇ ਫਸੇ ਹੋ ਸੀਗੇ ਤੇ ਕਹਿੰਦੇ ਰਾਤ ਸੁੱਤੇ ਹੋਏ ਪਾਣੀ ਆ ਗਿਆ।
ਜਾਣ ਦਿਓ ਏਦਾਂ ਹੀ। ਅੱਗੇ ਉਹ ਜਿਹੜਾ ਪਾਣੀ ਦਿਖਦਾ ਨਾ
ਜਾਣਾ ਮਾਮਾ ਉਧਰ ਨੂੰ ਆ।
हम लोग बबल सरदार का गाना बधाई करता है।
ਜਾਣਾ ਤੇ ਉੱਧਰ ਆ, ਪਾਣੀ ਡੂੰਘਾ ਇੱਥੇ
ਆਹੋ ਭਾਈ, ਉਹ
बबल सरपंच नहीं,
ਜਾ ਗਿਆ।
ਹਾਂ।
उसका
ਪੀਲਾ ਜਿਹਾ ਪਾਣੀ ਉੱਤੇ ਜਾਣ
ਹਾਂਜੀ,
गाना बधाई करता है।
ਦੇ।
ਆਹ ਡੂੰਘਾ ਪਾਣੀ ਸਿੱਧਾ ਜਾਣਾ।
ਪੀਲੇ ਪਾਣੀ ਡੂੰਘਾ ਪਾਣੀ ਉੱਤੋਂ ਸਿੱਧੀ ਜਾਣ ਦੇ।
ਪੰਜ ਹੀ ਨੇ ਟੋਟਲ।